Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਭਾਜਪਾ ਦੇ ਸੀਨੀਅਰ ਨੇਤਾ ਸਰਦਾਰ ਮਨਜੀਤ ਸਿੰਘ ਮੰਨਾ ਪੁੱਜੇ ਬਟਾਲੇ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਹੀਰਾ ਵਾਲਿਆ ਜੀ ਵੱਲੋਂ ਆਪਣੇ ਸਾਥੀਆਂ ਨਾਲ ਫੁੱਲਾਂ ਦੇ ਹਾਰ ਪਾ ਕੇ ਬੜੀ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਸਰਦਾਰ ਮਨਜੀਤ ਸਿੰਘ ਮੰਨਾ ਨੇ ਬੇਅਦਬੀ ਬਿੱਲ ਤੇ ਚੁੱਕੇ ਵੱਡੇ ਸਵਾਲ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਉਹਨਾਂ ਨੇ।
ਜੋ ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਦੇ ਬਾਰੇ ਬਿੱਲ ਆਇਆ, ਚੰਗੀ ਗੱਲ ਆ ਕਿ ਇਹ ਤੇ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਆ ਤੇ ਸਾਰਿਆਂ ਦੇ ਦਿਲਾਂ ਨੂੰ ਜਿਹੜੀ ਠੇਸ ਪਹੁੰਚਦੀ। ਅਸੀਂ ਉਸ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਬਿੱਲ ਲੈ ਕੇ ਆਏ ਨੇ, ਪਰ ਉੱਥੇ ਬੜਾ ਦੁੱਖ ਵੀ ਆ ਕਿ ਹਮੇਸ਼ਾ ਦੀ ਤਰ੍ਹਾਂ ਆਮ ਆਦਮੀ ਪਾਰਟੀ ਨੇ ਦਲਿਤ ਭਾਈਚਾਰੇ ਨੂੰ ਜਿੱਥੇ ਇਗਨੋਰ ਕੀਤਾ, ਅੱਜ ਉੱਥੇ ਸਾਡੇ ਸੰਤਾਂ ਮਹਾਂਪੁਰਸ਼ਾਂ ਨੂੰ, ਗੁਰੂਆਂ ਪੀਰਾਂ ਨੂੰ ਵੀ ਇਗਨੋਰ ਕੀਤਾ ਗਿਆ। ਜਿਵੇਂ ਕਿ ਸਾਡੇ ਸ੍ਰੀ ਗੁਰੂ ਰਵਿਦਾਸ ਜੀ, ਉਹਨਾਂ ਦੀ ਮੂਰਤੀ, ਉਹਨਾਂ ਦਾ ਪਵਿੱਤਰ ਗ੍ਰੰਥ ਅੰਮ੍ਰਿਤ ਬਾਣੀ, ਭਗਵਾਨ ਬਾਲਮੀਕ ਜੀ ਦੀ ਮੂਰਤੀ, ਸੰਤ ਕਬੀਰ ਜੀ ਦੀ ਮੂਰਤੀ, ਸੰਤ ਨਾਭਾ ਦਾਸ ਜੀ ਦੀ ਮੂਰਤੀ, ਇਹ ਸਾਰੇ ਸਾਡੇ ਜੋ ਸੰਤ ਮਹਾਂਪੁਰਸ਼ ਨੇ, ਗੁਰੂ ਨੇ, ਉਹਨਾਂ ਦੀਆਂ ਮੂਰਤੀਆਂ ਨੂੰ ਇਸ ਬੇਅਦਬੀ ਦੇ ਬਿੱਲ ਤੋਂ ਜਿਹੜਾ ਵਾ ਉਹ ਬਾਹਰ ਰੱਖਿਆ ਗਿਆ। ਕੀ ਇਹਨਾਂ ਦਾ ਸਤਿਕਾਰ ਨਹੀਂ ਹੈ? ਕਿ ਇਹ ਇਹਨਾਂ ਨੂੰ ਇਕੱਲੇ ਦਲਿਤਾਂ ਦੇ ਗੁਰੂ, ਇਹਨਾਂ ਨੂੰ ਦਲਿਤਾਂ ਦੇ ਸੰਤ ਮਹਾਂਪੁਰਸ਼ ਸਮਝਦੇ ਨੇ, ਇਹਨਾਂ ਨਾਲ ਈਰਖਾ ਕਰਦੇ ਨੇ? ਅੱਜ ਬੜੇ ਦੁੱਖ ਨਾਲ ਇਹ ਤੁਹਾਡੇ ਪ੍ਰੈਸ ਦੇ ਸਾਹਮਣੇ ਹੋ ਰਹੇ ਆ ਕਿ ਇਹਨਾਂ ਨੇ ਬੜਾ ਵੱਡਾ ਜਿਹੜਾ ਉਹ ਮੈਂ ਸਮਝਣਾ ਕਿ ਪਾਪ ਕੀਤਾ ਕਿ ਸਾਡੇ ਸੰਤਾਂ ਮਹਾਂਪੁਰਸ਼ਾਂ ਦੀਆਂ ਮੂਰਤੀਆਂ ਨੂੰ, ਉਹਨਾਂ ਦੀ ਬਾਣੀ ਨੂੰ ਜਿਹੜਾ ਇਸ ਬਿੱਲ ਦੇ ਵਿੱਚੋਂ ਵਾਂਝਿਆ ਰੱਖਿਆ ਗਿਆ। ਅਸੀਂ ਆਪਣੇ ਸਮਾਜ ਵੱਲੋਂ ਪੁਰਜੋਰ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹਨਾਂ ਸਾਡੇ ਸੰਤਾਂ ਮਹਾਂਪੁਰਸ਼ਾਂ ਦੀਆਂ ਮੂਰਤੀਆਂ ਨੂੰ, ਉਹਨਾਂ ਦੀ ਬਾਣੀ ਨੂੰ ਇਸ ਬਿੱਲ ਦੇ ਵਿੱਚ ਜਿਹੜਾ ਵਾ ਉਹ ਐਡ ਕੀਤਾ ਜਾਵੇ, ਨਹੀਂ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸੜਕਾਂ ਤੇ ਬੈਠਣ ਨੂੰ ਮਜਬੂਰ ਹੋਣਗੇ, ਸੰਘਰਸ਼ ਕਰਨ ਨੂੰ ਮਜਬੂਰ ਹੋਣਗੇ। ਜਿੱਥੇ ਅੱਜ ਇਹਨਾਂ ਨੇ ਬੜਾ ਵੱਡਾ ਪਾਪ ਕੀਤਾ ਸਾਡੇ ਸੰਤਾਂ ਮਹਾਂਪੁਰਸ਼ਾਂ ਦੀਆਂ ਮੂਰਤੀਆਂ ਨੂੰ ਇਸ ਬਿੱਲ ਤੋਂ ਬਾਹਰ ਰੱਖ ਕੇ, ਇਸੇ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹਨਾਂ ਨੂੰ ਵੋਟਾਂ ਦੀ ਲੋੜ ਸੀ, ਉਦੋਂ ਅਰਵਿੰਦ ਕੇਜਰੀਵਾਲ ਜੀ ਇੱਥੇ ਆ ਕੇ ਬੜਾ ਕੁਝ ਕਹਿ ਕੇ ਗਏ ਸੀ ਕਿ ਅਸੀਂ ਦਲਿਤ ਸਮਾਜ ਦੇ ਵਿੱਚੋਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਅੱਜ ਵੀਰੋ ਚਾਰ ਸਾਲ ਦਾ ਸਮਾਂ ਹੋ ਚੱਲਿਆ, ਅਜੇ ਤੱਕ ਡਿਪਟੀ ਮੁੱਖ ਮੰਤਰੀ ਨਹੀਂ ਬਣਾਇਆ। ਸਿਰਫ ਵੋਟਾਂ ਲੈਣ ਦੀ ਖਾਤਰ ਸਾਡੇ ਦਲਿਤ ਭਾਈਚਾਰੇ ਦੇ ਨਾਲ ਇਹ ਵਿਸ਼ਵਾਸਘਾਤ ਕਰਦੇ ਨੇ। ਇਸੇ ਤਰ੍ਹਾਂ ਇਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਆਊਗੀ, ਅਸੀਂ ਇੱਕ ਸਪੈਸ਼ਲ ਐਸਆਈਟੀ ਦਾ ਗਠਨ ਕਰਾਂਗੇ ਤੇ ਜਿਹੜੇ ਸਾਡੇ ਦਲਿਤ ਭਾਈਚਾਰੇ ਤੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਅਤਿਆਚਾਰ ਹੋਏ ਨੇ, ਕੋਈ ਗਲਤ ਕੇਸ ਹੋਏ ਨੇ, ਅਸੀਂ ਉਹ ਸਿੱਟ ਬਣਾ ਕੇ ਜਿਹੜੇ ਵੀ ਉਹਦੇ ਚ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇਵਾਂਗੇ। ਪਰ ਕੁਝ ਨਹੀਂ ਹੋਇਆ। ਉਹਦੇ ਨਾਲ ਸਾਡਾ ਦਲਿਤ ਭਾਈਚਾਰੇ ਦਾ ਨੌਕਰੀਆਂ ਦੇ ਵਿੱਚ ਬੈਕਲੌਗ ਉਹ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਇੱਥੋਂ ਤੱਕ ਪਿੱਛੇ ਸੱਤ ਇਹਨਾਂ ਨੇ ਰਾਜ ਸਭਾ ਦੇ ਐਮਪੀ ਚੁਣ ਕੇ ਭੇਜੇ ਨੇ, ਉਹਦੇ ਵਿੱਚ ਇੱਕ ਵੀ ਸਾਡੇ ਸਮਾਜ ਦਾ ਕੋਈ ਐਮਪੀ ਨਹੀਂ ਚੁਣ ਕੇ ਇਹਨਾਂ ਨੇ ਭੇਜਿਆ। ਸੋ ਵੀਰੋ, ਬੜਾ ਵੱਡਾ ਸਾਡੇ ਦਲਿਤ ਸਮਾਜ ਦੇ ਨਾਲ ਇਹ ਜਿਹੜਾ ਖਿਲਵਾੜ ਕੀਤਾ ਗਿਆ, ਧੋਖਾ ਕੀਤਾ ਗਿਆ। ਅੱਜ ਅਸੀਂ ਤੁਹਾਡੇ ਸਾਹਮਣੇ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਸਾਡੇ ਸੰਤਾਂ ਮਹਾਂਪੁਰਸ਼ਾਂ ਦੀਆਂ ਜੋ ਮੂਰਤੀਆਂ ਨੇ, ਜੋ ਉਹਨਾਂ ਦੇ ਗ੍ਰੰਥ ਨੇ, ਉਹਨਾਂ ਨੂੰ ਵੀ ਇਸ ਬਿੱਲ ਦੇ ਵਿੱਚ ਐਡ ਕੀਤਾ ਜਾਵੇ, ਕਾਨੂੰਨ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਸਾਡੇ ਵੀ ਸੰਤਾਂ ਮਹਾਂਪੁਰਸ਼ਾਂ ਦਾ ਇੱਜ਼ਤ ਮਾਣ ਸਤਿਕਾਰ ਜਿਹੜਾ ਵਾ ਉਹ ਬਹਾਲ ਹੋ ਸਕੇ। ਇਹ ਅੱਜ ਅਸੀਂ ਪੁਰਜ਼ੋਰ ਜਿਹੜੀ ਮੰਗ ਕਰਨ ਵਾਸਤੇ ਤੁਹਾਡੇ ਰਾਹੀਂ ਇੱਥੇ ਸਾਹਮਣੇ ਹੋਏ ਆ। ਨਹੀਂ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੂੰ ਸੜਕਾਂ ਤੇ ਆਉਣ ਵਾਸਤੇ ਮਜਬੂਰ ਹੋਣਾ ਪਊਗਾ। ਬਹੁਤ ਬਹੁਤ ਧੰਨਵਾਦ। ਇਹ ਵੀ ਜਿਹੜਾ ਉਹਨਾਂ ਨੇ ਬਿੱਲ ਪੇਸ਼ ਕੀਤਾ ਜੀ, ਇਹਦੇ ਵਿੱਚ ਸਤਿਕਾਰਯੋਗ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਨੇ ਕਿਹਾ, ਬਾਈਬਲ ਦੇ ਬਾਰੇ ਕਿਹਾ, ਕੁਰਾਨ ਦੇ ਬਾਰੇ ਕਿਹਾ, ਪਰ ਸਾਡੇ ਇਹ ਜੋ ਸੰਤ ਮਹਾਂਪੁਰਸ਼ ਨੇ ਇਹਨਾਂ ਦੀਆਂ ਮੂਰਤੀਆਂ ਵੀ ਉਨੀਆਂ ਸਤਿਕਾਰਯੋਗ ਨੇ, ਇਹਨਾਂ ਨੂੰ ਵਿੱਚ ਐਡ ਜਿਹੜਾ ਉਹ ਨਹੀਂ ਕੀਤਾ ਗਿਆ। ਅੱਜ ਤਾਂ ਅਸੀਂ ਪ੍ਰੈਸ ਦੇ ਜ਼ਰੀਏ ਸਰਕਾਰ ਕੋਲੋਂ ਮੰਗ ਕਰਨ ਵਾਸਤੇ ਉਹ ਪੇਸ਼ ਹੋਏ ਆ ਤੁਹਾਡੇ। ਨਹੀਂ ਨਹੀਂ, ਇਹ 'ਚ ਕੋਈ ਸਿਆਸਤ ਨਹੀਂ ਜੀ, ਇਹ ਤਾਂ ਸਾਡੇ ਸੰਤਾਂ ਮਹਾਂਪੁਰਸ਼ਾਂ ਦੀ ਬੇਅਦਬੀ ਦੀ। ਜੇ ਦੂਜੇ ਧਾਰਮਿਕ ਗ੍ਰੰਥਾਂ ਵਾਸਤੇ ਬਿੱਲ ਆਇਆ ਤਾਂ ਇਹ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ ਇਹਨਾਂ ਦਾ ਨਾਂ ਕਿਉਂ ਨਹੀਂ ਵਿੱਚ ਐਡ ਕੀਤਾ ਗਿਆ?
ਇਹ ਨਾਰਾਜ਼ਗੀ ਹੈ?
ਨਾਰਾਜ਼ਗੀ ਹੈ ਸਾਡੀ ਜੀ।
ਲੇਕਿਨ ਅਗਰ
ਜੋ ਅੱਜ ਵਿੱਚ ਤੁਹਾਡੇ ਨਾਲ ਵਿਚਾਰ ਕੀਤੀ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੇ, ਉਹਨਾਂ ਨੇ ਤੁਹਾਨੂੰ ਕਲੀਅਰ ਕਰਤਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਕੋਈ ਵੀ ਮਸਲਾ ਪੰਜਾਬ ਦੇ ਜਿਸ ਵਿੱਚ ਅਸੀਂ ਪੰਜਾਬੀ ਇਨਵੋਲਵ ਹਾਂ, ਭਾਰਤੀ ਜਨਤਾ ਪਾਰਟੀ ਕਦੇ ਵੀ ਪਿੱਛੇ ਨਹੀਂ ਹਟੇਗੀ। ਮੁੱਦਾ ਕੋਈ ਵੀ ਹੋਵੇ, ਹਰ ਮੁੱਦੇ ਦੇ ਉੱਤੇ ਅਸੀਂ ਜੋ ਪੰਜਾਬ ਦੇ ਨਾਲ ਨਾ ਲੱਗਦਾ ਹੋਵੇ, ਜੋ ਪੰਜਾਬੀਆਂ ਵਾਸਤੇ ਨਾ ਹੋਵੇ ਜਾਂ ਕਿਸੇ ਧਰਮ ਦੀ ਗੱਲ, ਸਿੰਗਲ ਧਰਮ ਦੀ ਗੱਲ ਕੀਤੀ ਜਾਵੇ, ਉਸ ਵਿੱਚ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਸੋ ਇਹ ਜੋ ਬਿੱਲ ਲਿਆਂਦੇ ਨੇ ਆਮ ਆਦਮੀ ਪਾਰਟੀ ਨੇ, ਇਹਦੇ ਵਿੱਚ ਜੋ ਮੰਨਾ ਜੀ ਨੇ ਦੱਸਿਆ ਸੌ ਪਰਸੈਂਟ ਸਹੀ ਹੈ। ਮੇਰੇ ਪੱਤਰਕਾਰ ਵੀਰਾਂ ਨੇ ਜਿਸ ਤਰ੍ਹਾਂ ਕਿਹਾ ਕਿ ਇਹਦੇ ਵਿੱਚ ਪਾਰਟੀ ਰਾਜਨੀਤੀ ਰਾਜਨੀਤੀ ਦੀ ਕੋਈ ਗੱਲ ਨਹੀਂ। ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿਆ ਐਸਸੀ ਸਮਾਜ ਦੇ ਕਾਰਜਕਰਤਾ ਨਹੀਂ ਗੇ?
ਬਹੁਤ ਵੱਡੇ ਅਹੁਦੇਦਾਰ ਨੇ ਅਸੀਂ ਸਮਾਜ ਦੇ, ਕਿਆ ਉਹ ਗੱਲ ਨਹੀਂ ਚੁੱਕ ਸਕਦੇ? ਇਸ ਕਰਕੇ ਅਸੀਂ ਸਾਰੇ ਇਕਜੁੱਟ ਇਕਮੁੱਠ ਹੋ ਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਆਪਣੇ ਦੇਵੀ ਦੇਵਤਿਆਂ ਦੀ, ਸਾਰੇ ਗੁਰੂਆਂ ਦਾ ਬਰਾਬਰ ਸਨਮਾਨ ਹੋਵੇ। ਔਰ ਇਸ ਬਿੱਲ ਦੇ ਵਿੱਚ, ਕਿਉਂਕਿ ਬੇਅਦਬੀ ਜਿਹੜੀ ਹੋਣੀ ਆ ਪੰਜਾਬ ਦੇ ਅੰਦਰ ਅਕਸਰ ਨਿੱਤ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਨੱਥ ਪਾਉਣ ਲਈ ਸਾਰਿਆਂ ਦਾ ਸਾਂਝਾ ਸਨਮਾਨ ਕੀਤਾ ਜਾਵੇ। ਮੈਂ ਇਸ ਗੱਲ ਦੇ ਉੱਤੇ ਅੱਜ ਸਾਰੇ ਤੁਸੀਂ ਆਏ ਹੋ ਇੱਥੇ, ਔਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜੋ ਇਹ ਗੱਲ ਕਹੀ ਆ ਅਸੀਂ, ਇਹਦੇ ਵਿੱਚ ਹੰਡਰਡ ਪਰਸੈਂਟ ਅਸੀਂ ਪੰਜਾਬ ਦੇ ਕਿਸੇ ਵੀ ਮਸਲੇ ਉੱਤੇ ਸਾਰੇ ਇਕਜੁੱਟ ਇਕਮੁੱਠ ਹੋ ਕੇ ਖੜ੍ਹੇ ਹਾਂ। ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਸਾਰਿਆਂ ਦਾ ਸਨਮਾਨ ਦੇਵੀ ਦੇਵਤਾ ਦਾ ਬਰਾਬਰ ਕਰਕੇ ਉਹਨਾਂ ਸਾਰਿਆਂ ਨੂੰ ਬਿੱਲ ਦੇ ਵਿੱਚ ਲਿਆਂਦਾ।